ਕਿਹੜਾ ਪਿੰਡ ਆ? ਪੈਣੀ ਬਸ ਜੀ। ਆ ਜਿਹੜਾ ਫਟੜ ਹੋਇਆ ਜੇ ਤੁਸੀਂ ਤੇ ਨਾਲ ਤੁਹਾਡੇ ਜਣੇ 4-4 ਨੇ ਰਿਪੋਰਟੀਆਂ ਲੱਗੀਆਂ ਕੀ ਮਸਲਾ? ਇਹਨਾਂ ਆਪਣੇ ਗਵਾਰਡ ਸੀ ਤੇ ਆਪਣੇ ਆਪ ਦੇ ਬੰਦੇ ਆ। ਜੀ। ਤੇ ਮੈਨੂੰ ਝਗੜਾ ਕੁਈ ਨਾ ਬੜਾ ਮੋਟਾ ਪਹਿਲਾਂ ਆਦੇ ਉਹ ਲੈ ਗਏ 70-80 ਨੇ। ਇਹ ਨਾਲ ਜਿਹੜੀ ਉੱਥੇ ਆ ਕੇ ਗੱਲ ਕਰਦੇ ਆ। ਤੇ ਮੈਂ ਵਿੱਚ ਛਾਉਣ ਲੱਗ ਪਿਆ ਵਾ। ਤੇ ਮੇਰੇ ਕੋਈ ਮਾਰ ਕਰਦੀ। ਤੇ ਬਾਈ ਦਾ ਨਾਮ ਸ਼੍ਰੀ ਸ਼ਾਮਾ ਜੀ। ਮੋਦਵਾਪੁਰ ਦੇ ਸਰਪੰਚੀ ਹਟਕੇ। ਇਹ ਮਿਲ ਕੇ ਝਗੜਾ ਹੋਇਆ ਕਿ ਇਸ ਗੱਲ ਤੋਂ ਪਤਾ ਲੱਗਿਆ ਝਗੜੇ ਦਾ ਮੈਨੂੰ ਤਾਂ ਪਤਾ ਹੀ ਨਹੀਂ ਕਿ ਮੇਰੇ ਚਾਰ ਕਿ ਪਿੰਡ ਗਿਆ ਵਾ ਤੇ ਆਪ ਨੂੰ ਤਾਂ ਪਤਾ ਹੀ ਇਹ ਦੋ ਪਿੰਡਾਂ ਦੇ ਦਾਵਾ ਇਹ ਆਪਾਂ ਨੂੰ ਇਹ ਵਿਚਾਰਾ ਕਰਦੇ ਹਾਂ ਝਗੜਾ ਗੋਲੀ ਲੱਗੀ ਹਣਾ ਆ ਗੋਲੀ ਮੇਰੇ ਤਾਂ ਇਹ ਪਿੰਡ 'ਚ ਹੀ ਹੋਇਆ ਝਗੜਾ ਪਹਿਲੀ ਮੱਸਾ ਸਿੰਘ ਹੋਇਆ ਹਾਂਜੀ ਹਾਂਜੀ ਬੀਟੀ ਕੀ ਨਾਮ ਆਪਣਾ ਜੀ ਚਮਕੌਰ ਸਿੰਘ ਕੀ ਮਸਲਾ ਜਿਹੜਾ ਤੁਸੀਂ ਦੱਸਦੇ ਕਿ ਝਗੜੇ ਦੌਰਾਨ ਜਿਹੜੀਆਂ ਗੋਲੀਆਂ ਜੱਲੀਆਂ ਕੀ ਮਸਲਾ ਹੈ ਇਹ ਜੀ ਪਈ ਦਾ ਹੈ ਅੱਛਾ ਜੀ ਹਾਂਜੀ ਕੀ ਮਿਲ ਗਈ ਜਿਵੇਂ ਤੁਹਾਡੇ ਮਲਗੀ ਆ ਜ਼ਖਮੀ ਹਾਲਤ ਵਿੱਚ ਭੇਜਿਆ ਤੁਹਾਨੂੰ ਚਾਰ ਬੰਦੇ ਧਰਨਾ ਹੋਰ ਫੜਲੇ ਆ ਕੀ ਸਾਰੀ ਘਟਨਾ ਕੀ ਵਾਪਰੀ ਇਹ ਗੋਲੀਆਂ ਚਾਲੀਆਂ ਮਾਰੀਆਂ ਉਹਨਾਂ ਨੇ ਕੀ ਨਾਮ ਉਹਨਾਂ ਦਾ ਅਰਿੰਦਰ ਇੱਕ ਮੁੰਡੇ ਦਾ ਇੱਕ ਦਾ ਲੱਭਾ ਸੋਨੀ ਸਾਰਜ ਇਹੋ ਜਿਹੇ ਨਾਲ ਮੁੰਡੇ-ਮੁੰਡੇ ਲਿਆਏ ਬਰੋਂ ਕੀ ਕਾਰਨ ਕੀ ਸੀ ਜਿਹੜਾ ਵੀ ਗੋਲੀਆਂ ਮਾਰਦਾ ਪਈ ਦਾ ਹੀ ਮਿੱਟੀ-ਮਿੱਟੀ ਦਾ ਜਿਹੜੇ ਪਿੰਡ ਦਾ ਹੈ ਪੈਣੀ ਮਸਾ ਸਿੰਘ ਦਾ ਕਿ ਵਿਖੇ ਕੁਝ ਆਪਸ ਦੇ ਵਿੱਚ ਜਿਹੜੇ ਨੌਜਵਾਨਾਂ ਦੇ ਵਿੱਚ ਗੋਲੀ ਚੱਲੀ ਕੀ ਮਸਲਾ ਸਰ ਹੋਸ ਇਹ ਫਾਇਰਿੰਗ ਇਨਸੀਡੈਂਟ ਰਿਪੋਰਟ ਹੈ ਜੀ ਇਹ ਕੋਈ ਜ਼ਮੀਨ ਦਾ ਕੋਈ ਮਸਲਾ ਹੈ ਪਹਿਲੀ ਤੋਂ ਲੜਿਆ ਜੀ ਵਿਕਟਰੀ ਤੇ ਘਾਰੀ ਤੇ ਪਰਿਵਾਰ ਦੀ ਸਟੇਟਮੈਂਟ ਲੈ ਕੇ ਜਾਈਗੀ ਕਿੱਥੇ ਕਿੰਨੇ ਕੁ ਸਰ ਜਾਨੇ ਇੰਜਰਡ ਜਿਹੜੇ ਦੱਸੇ ਜਾ ਰਹੇ ਤਿੰਨ ਤੋਂ ਚਾਰ ਜਾਨੇ ਇੰਜਰਡ ਦੱਸਿਆ ਜਾ ਰਿਹਾ ਤੇ ਗੋਲੀ ਵਗੈਰਾ ਦਾ ਸਾਰਾ ਕੋਲ ਵਗੈਰਾ ਉੱਥੋਂ ਬਰਾਮਦ ਹੋ ਗਏ ਜੀ ਆਹ ਸਟੇਟਮੈਂਟ ਸਰ ਪਰਿਵਾਰ ਦੀ ਦਰਜ ਕਰ ਜੀ ਜੀ ਉਹੀ ਕਰ ਰਹੇ ਜੀ ਪਰਿਵਾਰ ਮੈਂਬਰ ਕੋਈ ਬੰਦਾ ਸਰ ਹੈਗੇ ਫੜਿਆ ਕੋਈ ਜੀ ਨਹੀਂ ਅਜੇ ਕੋਈ ਨਹੀਂ ਤੇ ਸਟੇਟਮੈਂਟ ਦੇ ਬਾਰੇ ਪਤਾ ਲੱਗੂ ਕਿਹਦੇ ਖਿਲਾਫ ਦਿੰਦੇ ਸਟੇਟਮੈਂਟ ਉਹਨਾਂ ਵੱਲੋਂ ਸਰ ਕੋਈ ਐਰਾ ਕੋਈ ਹੋਇਆ ਉਹਨਾਂ ਨੂੰ ਜੀ ਜੀ ਐਸ ਐਮ ਹਸਪੀਟਲ ਜੀ ਚੈੱਕ ਕਰਦੇ